ਬਿਲਕੁਲ, ਪੰਜਾਬ ਨੂੰ ਬਹੁਤ ਦੇਰ ਪਹਿਲਾਂ ਲੋੜ ਸੀਗੀ, ਜਿਹੜਾ ਅੱਜ ਸੀ ਐਮ ਸਾਹਿਬ ਸਾਡੀ ਸਰਕਾਰ ਲੈ ਕੇ ਆ ਰਹੀ ਆ ਤੇ ਉਹ ਸਾਡੇ ਸਾਰੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਦੇ ਲਈ ਪੂਰੀ ਸਰਕਾਰ ਮਿਲ ਕੇ ਕੰਮ ਕਰ ਰਹੀ ਆ। ਬਿੱਲ ਆਊਗਾ ਤੇ ਉਹਦੇ 'ਤੇ ਸਾਰੇ ਲੋਕਾਂ ਨੂੰ ਬੋਲਣ ਦਾ ਹੱਕ ਹੋਊਗਾ ਤੇ ਜੋ ਵੀ ਵਿਧਾਨ ਸਭਾ ਦੇ ਵਿੱਚ ਪਾਸ ਹੋਊਗਾ ਤੇ ਉਹ ਇੱਕ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਬਹੁਤ ਚੰਗੀ ਗੱਲ ਹੈ।
ਪਰ ਚਰਚਾ ਹੋਈ ਹੈ, ਜਿੱਦਾਂ ਸਾਰੇ ਸਟੇਕ ਹੋਲਡਰਾਂ ਨਾਲ ਹੋਣੀ ਹੈ, ਧਾਰਮਿਕ ਗੁਰੂਆਂ ਨਾਲ ਹੋਣੀ ਹੈ, ਲੀਗਲ ਰਾਏ ਵੀ ਲਈ ਜਾਣੀ ਹੈ।
ਹਾਂ ਬਿਲਕੁਲ, ਉਹ ਤਾਂ ਪ੍ਰੋਸੈਸ ਹੈਗਾ ਹੀ ਆ, ਕਿਉਂਕਿ ਹੈਲਦੀ ਡਿਬੇਟ ਹੋਵੇਗੀ ਤੇ ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖੋਗੇ ਤੇ ਬਹੁਤ ਸਾਰੇ ਖੁੱਲ੍ਹ ਕੇ ਗੱਲਾਂ ਹੋਣਗੀਆਂ, ਜਿਹਦਾ ਬਹੁਤ ਲੋਕਾਂ ਦੀ ਉਮੀਦ ਦੇ ਮੁਤਾਬਕ ਹੋਵੇ।
ਆਪੋਜੀਸ਼ਨ ਤਾਂ ਇਹ ਵੀ ਕਹਿਣਾ ਵੀ ਪਹਿਲਾਂ ਵੀ ਬੇਅਦਬੀ ਦੀ ਕੋਈ ਸਜ਼ਾ ਨਹੀਂ ਮਿਲੀ, ਹਲੇ ਵੀ ਚਲਾਨਾ ਨਹੀਂ ਕਈ।
ਨਹੀਂ, ਆਪੋਜੀਸ਼ਨ ਦੇ ਤਾਂ ਸਾਰੇ ਕੰਡੇ ਬੀਜੇ ਹੋਏ ਨੇ, ਜਿਨ੍ਹਾਂ ਨੇ ਅੱਜ ਤੱਕ ਸਜ਼ਾ ਦੇਣ ਦਾ ਕੋਈ ਯਤਨ ਹੀ ਨਹੀਂ ਕੀਤਾ, ਕੋਈ ਐਕਟ ਜਾਂ ਕੋਈ ਬਿੱਲ ਬਣਾਉਣ ਦਾ ਯਤਨ ਹੀ ਨਹੀਂ ਕਦੇ ਕੀਤਾ। ਤੇ ਇਹੀ ਤਾਂ ਸਾਡੀ ਸਰਕਾਰ ਦੀ ਅੱਜ ਬਹੁਤ ਵੱਡੀ ਇੱਕ ਉਪਲਬਧੀ ਹੋਵੇਗੀ, ਤਾਂ ਕਿ ਸਾਡੇ ਸਾਰੇ ਜਿੰਨੇ ਵੀ ਜਿਹੜਾ ਵੀ ਕੋਈ ਕਿਸੇ ਵੀ ਧਰਮ ਨੂੰ ਮੰਨਦਾ, ਹਰ ਇੱਕ ਦੇ ਮਨ ਨੂੰ ਠੰਡ ਪਾਉਣ ਵਾਲਾ ਬਿੱਲ ਹੋਵੇਗਾ। ਬਹੁਤ।